ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਗੱਲ ਕਰਨ ਲੱਗੇ ਹਾਂ ਆਪਾਂ ਜੋ ਅੱਜ ਕੱਲ੍ਹ ਚੱਲ ਰਿਹਾ, ਆਪਾਂ ਉਸੇ ਹਿਸਾਬ ਨਾਲ ਅੱਜ ਵੀਡੀਓ ਬਣਾਉਣ ਲੱਗੇ ਹਾਂ। ਜਿਵੇਂ ਕਿ ਅੱਜ ਹੁਣ ਪਿੰਡਾਂ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਲਈ ਬਹੁਤ ਹੀ ਜਾਣੀ ਪਿੰਡਾਂ ਵਿੱਚ ਇੱਕ ਵਧੀਆ ਮਾਹੌਲ ਬਣਿਆ ਹੋਇਆ ਹੈ ਚੋਣਾਂ ਨੂੰ ਲੈ ਕੇ, ਵੀ ਸਰਪੰਚੀ ਦੀਆਂ ਜਿਹੜੀਆਂ ਚੋਣਾਂ ਆ ਉਹ ਮਤਲਬ ਹੋਣੀਆਂ ਆ। ਤੇ ਕਈਆਂ ਨੇ ਅੱਜ ਸ਼ਾਇਦ ਉਹ ਫਾਰਮ ਭਰ ਦਿੱਤੇ ਹੋਣਗੇ ਤੇ ਕਈਆਂ ਨੇ ਹਜੇ ਭਰਨੇ ਆ। ਤੇ ਆਪਾਂ ਗੱਲ ਕਰਦੇ ਹਾਂ ਜੀ ਵੀ ਇੱਕ ਜੇ ਆਪਾਂ ਮਤਲਬ ਚਾਹੁੰਦੇ ਹਾਂ ਕਿ ਅਸੀਂ ਵੀ ਆਪਾਂ ਸਰਪੰਚ ਬਣਨਾ ਆ, ਜ਼ਰੂਰੀ ਨਹੀਂ ਹੈਗਾ ਵੀ ਆਪਾਂ ਲੋਕਾਂ ਨੂੰ ਵੀ ਮਤਲਬ ਕਿਸੇ, ਕਈ ਵਾਰੀ ਆਪਾਂ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਨਾ ਨਸ਼ਾ ਜਿਹੜਾ ਆ, ਨਸ਼ੇ ਦੇ ਨਾਲ ਉਹਨਾਂ ਕੋਲੋਂ ਵੋਟਾਂ ਲਈਆਂ ਜਾਂਦੀਆਂ ਆ। ਆਪਾਂ ਇਸ ਚੀਜ਼ ਨੂੰ ਬਿਲਕੁਲ ਨਹੀਂ ਮਤਲਬ ਨਹੀਂ ਚੰਗਾ ਸਮਝਿਆ ਜਾਂਦਾ, ਨਾ ਸਰਕਾਰ ਚੰਗਾ ਸਮਝਦੀ ਆ ਤੇ ਨਾ ਕੋਈ ਹੋਰ ਵੀ ਨਹੀਂ। ਬਸ ਇਹ ਤਾਂ ਉਹਨਾਂ ਨੂੰ ਹੀ ਚੰਗਾ ਲੱਗਦਾ ਜਿਹੜੇ ਮਤਲਬ ਸ਼ਰਾਬ ਦੇ ਆਦੀ, ਉਹਨਾਂ ਨੂੰ ਵਧੀਆ ਲੱਗਦਾ ਆ। ਵੋਟ ਤੋਂ ਭਾਵੇਂ ਜਿੱਥੇ ਮਰਜ਼ੀ ਪਾ ਆਉਣ, ਸ਼ਰਾਬ ਉਹਨਾਂ ਨੇ ਸਾਰਿਆਂ ਤੋਂ ਹੀ ਪੀ ਲੈਣੀ ਆ, ਹੈ ਨਾ। ਮੈਂ ਤਾਂ ਇਹ ਕਹਿੰਦੀ ਆ ਵੀ ਜੇ ਤੁਸੀਂ ਸਰਪੰਚ ਬਣਨਾ ਆ, ਪਿੰਡ ਵਾਸੀਆਂ ਨੂੰ ਇਹ ਆ ਵੀ ਜੇ ਉਹ ਇਨਸਾਨ ਕੋਈ ਵਧੀਆ ਇਨਸਾਨ ਆ ਜੋ ਬਿਨਾਂ ਚੋਣਾਂ ਤੋਂ, ਬਿਨਾਂ ਕਿਸੇ ਅਹੁਦੇ ਤੋਂ, ਮਤਲਬ ਕੋਈ ਪੰਚ ਨਹੀਂ ਹੈਗਾ, ਉਹ ਪਹਿਲਾਂ ਕੋਈ ਪੰਚ ਨਹੀਂ ਜਾਂ ਸਰਪੰਚ ਨਹੀਂ ਰਹਿ ਚੁੱਕਿਆ, ਤੁਸੀਂ ਉਹਨਾਂ ਨੂੰ ਜੋ ਕੰਮ ਪਿੰਡ ਲਈ ਵਧੀਆ ਕਰਦਾ ਆ, ਕਿਸੇ ਦੀ ਮਦਦ ਕਰਦਾ ਆ, ਕਿਸੇ ਗਰੀਬਾਂ ਦੀ ਹੈਲਪ ਕਰਦਾ ਆ, ਤੁਸੀਂ ਕਿਉਂ ਨਾ ਉਸ ਨੂੰ ਸਰਬਸੰਮਤੀ ਦੇ ਨਾਲ ਹੀ ਸਰਪੰਚ ਬਣਾਇਆ ਜਾਵੇ। ਜੇ ਇਸ ਤਰ੍ਹਾਂ ਕਹਿੰਦੇ ਜੇ ਸਰਬਸੰਮਤੀ ਨਾਲ ਸਰਪੰਚ ਬਣਾਉਂਦੇ ਆ ਤੇ ਕਹਿੰਦੇ ਵੀ ਸਰਕਾਰ ਵੀ ਉਹਨਾਂ ਨੂੰ ਜਿੱਦਾਂ 5 ਲੱਖ ਰੁਪਈਆ ਜਿਹੜਾ ਆ ਇਨਾਮ ਵਜੋਂ ਦਿੰਦੇ ਆ, ਉਹ ਆਪਾਂ ਕਿਤੇ ਨਾ ਕਿਤੇ ਜਿਹੜਾ ਹੈ ਲਗਾ ਸਕਦੇ ਆ। ਇਹ ਉਹੀ ਇਨਸਾਨ ਬਣ ਸਕਦਾ ਆ ਜੋ ਪਹਿਲਾਂ ਪਿੰਡ ਵਾਲਿਆਂ ਲਈ ਚੰਗੇ ਕੰਮ ਕਰਦਾ ਹੋਵੇ, ਹੈ ਨਾ। ਤੇ ਇਹ ਨਹੀਂ ਹੁੰਦਾ ਵੀ ਸਾਡੇ ਕੋਲੋਂ ਵੋਟਾਂ ਮੰਗਣ ਆ ਗਏ ਜੀ, ਹਾਂਜੀ ਤੁਸੀਂ ਕੌਣ ਆ, ਸਾਨੂੰ ਉਹਦਾ ਪਤਾ ਵੀ ਨਾ ਹੋਵੇ ਤਾਂ ਅਸੀਂ ਖੜ੍ਹੇ ਟਾਈਮ ਉਹਨਾਂ ਦੇ ਘਰ ਜਾਂਦੇ ਜੀ, ਸਾਨੂੰ ਵੋਟ ਜ਼ਰੂਰ ਪਾਇਓ। ਜਦੋਂ ਉਹ ਸਾਨੂੰ ਜਾਣਦੇ ਨਹੀਂ ਤਾਂ ਸਾਨੂੰ ਵੋਟ ਕਿਵੇਂ ਪਾਉਣਗੇ? ਸਾਨੂੰ ਕੰਮ ਹੀ ਇੱਦਾਂ ਦੇ ਕਰਨੇ ਚਾਹੀਦੇ ਆ ਕਿ ਲੋਕ ਆਪਣੇ ਆਪ ਉਹ ਕਹਿਣ ਵੀ ਹਾਂ ਤੁਸੀਂ ਸਰਪੰਚੀ ਲਈ ਖੜ੍ਹੇ ਹੋਵੋ, ਜਾਂ ਸਰਬਸੰਮਤੀ ਦੇ ਨਾਲ। ਸਭ ਤੋਂ ਵਧੀਆ ਤਰੀਕਾ ਤਾਂ ਇਹੀ ਆ ਪਿੰਡ ਲਈ, ਯਾਨੀ ਕਿ ਬੈਟਰ ਆ ਉਹਨਾਂ ਦੇ, ਮਤਲਬ ਉਹ ਪੈਸਾ ਜਿਹੜਾ ਸਰਕਾਰ ਦਊਗੀ ਉਹਨਾਂ ਵਾਸਤੇ ਉਹ ਵਧੀਆ ਆ ਜੇ ਤੁਸੀਂ ਸਰਬਸੰਮਤੀ ਦੇ ਨਾਲ ਸਰਪੰਚ ਨੂੰ ਚੁਣਦੇ ਆ। ਇੱਦਾਂ ਸਾਡੇ ਵੀ ਇੱਕ ਲਾਗੇ ਪਿੰਡ ਸੀ, ਸਾਡੇ ਪਿੰਡ ਦੀ ਗੱਲ ਨਹੀਂ ਮੈਂ ਕਰਦੀ, ਸਾਡੇ ਲਾਗੇ ਇੱਕ ਪਿੰਡ ਸੀ ਜਿੱਥੇ ਕਿ ਸਰਪੰਚ ਨੂੰ ਸਰਬਸੰਮਤੀ ਦੇ ਨਾਲ ਕਈਆਂ ਸਾਲਾਂ ਤੋਂ ਚੁਣਿਆ ਜਾਂਦਾ ਸੀ। ਤੇ ਉਹ ਪਿੰਡ ਆ ਜੀ ਬਹੁਤ ਤਰੱਕੀਆਂ 'ਤੇ ਆ, ਉੱਥੇ ਪਾਰਕਿੰਗ ਵੀ ਬਣੀ ਹੋਈ ਆ, ਜਿੰਮ ਵੀ ਆ, ਸਕੂਲ ਵੀ ਬਹੁਤ ਵਧੀਆ ਆ, ਹੈ ਨਾ। ਤੇ ਕਈਆਂ ਦੇ ਪਿੰਡਾਂ ਦੇ ਵਿੱਚ ਦੇਖ ਲਓ ਸਰਪੰਚ ਖੜ੍ਹੇ ਹੋ ਜਾਂਦੇ ਆ, ਉਹਨਾਂ ਦਾ ਤਾਂ ਆਪਣਾ ਹੀ ਨਹੀਂ ਭਰਤ ਭਰਦਾ ਹੈਗਾ, ਉਹਨਾਂ ਨੇ ਪਿੰਡ ਦਾ ਕੀ ਸਵਾਰਨਾ ਆ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਉਹ ਨਸ਼ਾ ਦੇ ਕੇ ਜਾਂ ਸ਼ਰਾਬਾਂ ਦੇ ਕੇ ਵੋਟਾਂ ਕਿਉਂ ਮੰਗਦੇ ਆ, ਉਹਨਾਂ ਨੂੰ ਕੀ ਲਾਲਚ ਆ? ਤੇ ਇੱਥੋਂ ਤੋਂ ਇਹ ਸਭ ਸਾਬਤ ਹੁੰਦਾ ਆ ਵੀ ਸਰਪੰਚੀ ਦੀ ਆੜ ਦੇ ਵਿੱਚ ਉਹਨਾਂ ਨੇ ਆਪਣਾ ਹੀ ਘਰ ਬਣਾਉਣਾ ਆ, ਆਪਣੇ ਹੀ ਭਰਤ ਭਰਨੇ ਆ ਨਾ।
ਤੇ ਕਿਉਂ ਨਾ ਆਪਾਂ ਮਤਲਬ ਇਸ ਤਰ੍ਹਾਂ ਦੇ ਕੰਮ ਕਰੀਏ। ਤੇ ਜੇ ਤੁਸੀਂ ਵੀ ਪਹਿਲਾਂ ਇਹ ਕੰਮ ਕਰ ਚੁੱਕੇ ਹੋ, ਵਧੀਆ ਕੰਮ ਕਰ ਚੁੱਕੇ ਹੋ, ਵੀ ਜਿਸ ਤਰ੍ਹਾਂ ਕਿਸੇ ਗਰੀਬ ਦੀ ਧੀ ਦਾ ਵਿਆਹ, ਉਹਨਾਂ ਦੀ ਹੈਲਪ ਕਰਨੀ, ਜਾਂ ਕਿਸੇ ਦਾ ਮਕਾਨ ਢਹਿ ਗਿਆ ਆ, ਉਹ ਨਹੀਂ ਬਣਾਉਣ ਦੀ ਹਾਲਤ ਵਿੱਚ, ਉਹਨਾਂ ਕੋਲ ਇੰਨਾ ਪੈਸਾ ਨਹੀਂ ਹੈਗਾ ਕਿ ਆਪਣੀ ਛੱਤ ਬਣਾ ਲੈਣ, ਤੁਸੀਂ ਉਹਨਾਂ ਦੀ ਹੈਲਪ ਕੀਤੀ ਆ, ਤਾਂ ਤੁਹਾਨੂੰ ਕੋਈ ਵੀ ਜਿੱਤਣ ਤੋਂ ਮਤਲਬ ਨਹੀਂ ਰੋਕ ਸਕਦਾ। ਤੁਸੀਂ ਜ਼ਰੂਰ ਜਿੱਤੋਗੇ ਹੀ ਜਿੱਤੋਗੇ, ਸਰਪੰਚ ਬਣੋਗੇ ਹੀ ਬਣੋਗੇ ਤੇ ਤੁਸੀਂ ਅੱਗੇ ਵਾਸਤੇ ਵੀ ਵਧੀਆ ਕੰਮ ਕਰਨੇ ਹੀ ਕਰਨੇ ਆ। ਜੇ ਤੁਸੀਂ ਮਤਲਬ ਅੱਗੇ ਤੋਂ ਵੀ ਤੁਸੀਂ ਸਰਪੰਚ ਬਣਨਾ ਚਾਹੁੰਦੇ ਆ, ਸਰਪੰਚ ਦੀ ਚੋਣ ਲੜਨਾ ਚਾਹੁੰਦੇ ਆ, ਤੁਸੀਂ ਹੁਣ ਤੋਂ ਹੀ ਵਧੀਆ ਕੰਮ ਕਰਨੇ ਸ਼ੁਰੂ ਕਰ ਦਿਓ ਤੇ ਦੇਖੋ ਫਿਰ ਤੁਸੀਂ 5 ਸਾਲ ਇੰਨੇ ਵਧੀਆ ਕੰਮ ਕਰੀ ਚਲੋ, ਕਰੀ ਚਲੋ, ਕਰੀ ਚਲੋ ਕਿ ਤੁਹਾਨੂੰ ਸਰਪੰਚ ਬਣਨ ਤੋਂ ਕੋਈ ਵੀ ਨਹੀਂ ਰੋਕ ਸਕਦਾ। ਤੁਹਾਨੂੰ ਲੋਕ ਸਰਬਸੰਮਤੀ ਦੇ ਨਾਲ ਸਰਪੰਚ ਬਣਾਉਣਗੇ। ਇਹ ਮੈਂ ਕਹਿੰਦੀ ਹਾਂ, ਖੁਦ ਕਹਿ ਰਹੀ ਹਾਂ, ਆਪਣੀ ਮਤਲਬ ਆਪਣੇ, ਹਾਂ, ਮੈਨੂੰ ਲੱਗਦਾ ਕਿ ਉਹ ਤੁਹਾਨੂੰ ਲੋਕ ਬਣਾਉਣਗੇ ਹੀ ਬਣਾਉਣਗੇ। ਜਦ ਤੁਸੀਂ ਸਾਰਿਆਂ ਦਾ ਭਲਾ ਸੋਚੋਗੇ, ਤੁਹਾਡਾ ਲੋਕ ਕਿਉਂ ਨਹੀਂ ਤੁਹਾਨੂੰ ਸਰਪੰਚ ਬਣਾਉਣਗੇ? ਤੇ ਜੇ ਵੀ ਮੈਨੂੰ ਬਾਹਲਾ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਹੈਗਾ, ਮੈਨੂੰ ਕੋਈ ਨੌਲੇਜ ਨਹੀਂ ਹੈਗੀ ਇਹਨਾਂ ਚੀਜ਼ਾਂ ਦੀ, ਤੇ ਪਰ ਮੈਂ ਇਹ ਕਹਿੰਦੀ ਆ ਵੀ ਜੇ ਆਪਾਂ ਚੰਗੇ ਕੰਮ ਕਰਾਂਗੇ ਤਾਂ ਲੋਕ ਸਾਨੂੰ ਜ਼ਰੂਰ ਚੁਣਨਗੇ। ਤੇ ਤੁਸੀਂ ਜੀ ਜਿਹੜੇ ਇਸ ਵਾਰ ਨਹੀਂ, ਅਗਲੀ ਵਾਰੀ ਸਰਪੰਚੀ ਦੇ ਖੜਾ ਹੋਣੇ ਚਾਹੁੰਦੇ ਆ, ਚਾਹਵਾਨ ਆ, ਤੁਸੀਂ ਹੁਣ ਤੋਂ ਵਧੀਆ ਕੰਮ ਕਰੋ, ਲੋਕਾਂ ਦੀ ਹੈਲਪ ਕਰੋ। ਜਿਹੜੇ ਬੱਚੇ ਪੜ੍ਹਾਈ ਨਹੀਂ ਕਰ ਸਕਦੇ, ਉਹਨਾਂ ਲਈ ਪੜ੍ਹਾਈ ਲਈ ਹੈਲਪ ਕਰੋ। ਗਰੀਬ ਧੀਆਂ ਦੇ ਵਿਆਹ ਕਰਾਓ, ਉਹ ਜੇ ਨਹੀਂ ਪੜ੍ਹ ਸਕਦੀਆਂ ਉਹਨਾਂ ਨੂੰ ਪੜ੍ਹਾਓ, ਉਹਨਾਂ ਨੂੰ ਪੈਰਾਂ 'ਤੇ ਖੜਾ ਕਰੋ। ਤੇ ਜੀ ਇਸ ਤਰ੍ਹਾਂ ਜਿਹੜਾ ਆ ਆਪਾਂ ਵਧੀਆ ਕੰਮ ਕਰਾਂਗੇ ਤੇ ਲੋਕ ਆਪਣਾ ਜ਼ਰੂਰ ਆਪਾਂ ਨੂੰ ਮਾਣ ਜਿਹੜਾ ਆ ਬਖਸ਼ਣਗੇ ਹੀ ਬਖਸ਼ਣਗੇ। ਜੇ ਤੁਸੀਂ ਮੇਰੀ ਇਸ ਗੱਲ ਦੇ ਨਾਲ ਸਹਿਮਤ ਆ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਬਸ ਮੇਰਾ ਤਾਂ ਅੱਜ ਇਹੀ ਗੱਲ ਸੀਗੀ ਵੀ ਪਿੰਡਾਂ ਦੇ ਵੀਰਾਂ ਦੇ ਨਾਲ ਕਿਉਂ ਨਾ ਆਪਾਂ ਇਹ ਗੱਲ ਕਰੀਏ ਵੀ ਉਹ ਆਪਣੇ ਜਾਣੀ ਕਿ ਆਉਣ ਵਾਲੇ ਦਿਨਾਂ ਨੂੰ ਜਾਣੀ ਵਧੀਆ ਬਣਾ ਸਕਣ। ਹਾਂਜੀ, ਅੱਜ ਮੇਰਾ ਇਹ ਗੱਲ ਇੰਨੀ ਸੀ। ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ, ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।